ਯਾਰ ਆਹ ਇੱਕ ਪੱਚੀ ਗਿਆਰਾਂ ਟਰੈਕਟਰ ਦੇਖਿਆ ਵੈਸੇ ਬਾਈ ਯਾਰ ਇਹਨੇ ਸ਼ੋਅ ਪੈਂਤੀ ਗਿਆਰਾਂ ਵਾਲੀ ਲਾ ਰੱਖੀ ਆ, ਛਿਆਸੀ ਮਾਡਲ ਪੱਚੀ ਗਿਆਰਾਂ ਗਾ। ਤੇ ਆਹ ਇੰਜਣ ਹੈ ਤਾਂ ਜਿਵੇਂ ਆਪਾਂ ਦੇਖ ਲਈ ਵੀ ਜੀਟਰ ਦਾ ਇਹ, ਤੇ ਰੰਗ ਹੈਗਾ ਇਹਨੂੰ ਸੋਨਾਲੀਕਾ ਵਾਲਾ, ਪਰ ਇੱਥੇ ਜਿਹੜੀ ਮਾਰਕਾ ਲੱਗਿਆ ਹੋਇਆ ਹੈਰੀਜ ਇੰਡੀਆ ਪ੍ਰਾਈਵੇਟ ਵਾਲਿਆਂ ਦਾ ਹਨਾ, ਤੇ ਐਚ ਪੀ ਤੇਤੀ ਪੁਆਇੰਟ ਅੱਠ ਕੁਛ ਕਰਕੇ ਆ ਹਨਾ ਇਹਦਾ, ਮਤਲਬ ਵੀ ਇਹ ਪੰਤਾਲੀ ਕੁ ਐਚ ਪੀ ਦੇ ਕੈਟਾਗਰੀ ਦਾ ਟਰੈਕਟਰ ਆ ਜਾਂਦਾ। ਪਰ ਹੈਰਾਨੀ ਦੀ ਗੱਲ ਇਹ ਆ ਵੀ ਜਿਹੜਾ ਇਹ ਇੰਜਣ ਸੀ ਇਹ ਫੋਰਡ ਛੱਤੀ ਸੌ ਦੇ ਲੱਗਿਆ ਹੋਇਆ ਸੀਗਾ, ਗੇਅਰ ਪਿੱਛੇ ਸੀਗਾ ਨਾ ਛੱਤੀ ਸੌ ਵਾਲਾ, ਤੇ ਉਹਦੇ ਲੱਗਿਆ ਹੋਇਆ ਸੀਗਾ। ਪਰ ਹੁਣ ਇਹ ਟਰੈਕਟਰ ਦੇ ਆਪਾਂ ਲਾਤਾ ਵੀ ਐਚ ਐਮ ਟੀ ਦੀ ਜਿਹੜੀ ਇੰਜਣ ਸੀਗਾ ਉਹ ਐਚ ਐਮ ਟੀ ਦੇ ਲਾਤਾ, ਪਰ ਪੱਚੀ ਗਿਆਰਾਂ ਦੇ ਹੁਣ ਪੰਤਾਲੀ ਐਚ ਪੀ ਵਾਲਾ ਇੰਜਣ ਲਾਤਾ ਇਹਦੇ। ਪਰ ਹੈਰਾਨੀ ਵਾਲੀ ਗੱਲ ਆ ਯਾਰ, ਮੈਂ ਪਹਿਲੀ ਵਾਰ ਦੇਖਿਆ ਵੀ ਇਹ ਇਹ ਚੀਜ਼ ਬਾਰੇ ਕੌਣ ਕੌਣ ਜਾਣਦਾ ਹਨਾ, ਕਨਫਰਮ ਕਰਿਓ। ਤੇ ਆਹ ਇੰਜਣ ਮੰਨ ਲਾ ਵੀ ਨਾ ਤਾਂ ਇਹ ਸੋਨਾਲੀਕਾ ਦੇ ਲੱਗਿਆ ਸੀ ਤੇ ਨਾ ਹੀ ਜੀਟਰ ਦਾ, ਪਰ ਹੈ ਜੀਟਰ ਦਾ ਇੰਜਣ ਇਹ। ਤੇ ਬਾਈ ਯਾਰ ਇਹ ਕਹਿੰਦੇ ਵੀ ਆਹ ਪੱਚੀ ਗਿਆਰਾਂ ਨੌ ਨੌ ਫੁੱਟ ਆਹੀ ਰੋਟਾਵੇਟਰ ਬੜੇ ਆਰਾਮ ਨਾਲ ਪਾ ਲੈਂਦੇ ਆ, ਤੇ ਚਲੋ ਆਪਦਾ ਕੰਮ ਵਧੀਆ ਕਰੀ ਜਾਂਦੇ ਆ ਅੱਗੇ। ਤੇ ਇੱਕ ਦੋ ਵਾਰੀ ਐਕਸਲ ਤੋੜਿਆ ਵੀ ਜ਼ੋਰ ਕਰਕੇ। ਤੇ ਇੱਧਰ ਵੀ ਤੁਸੀਂ ਦੇਖ ਸਕਦੇ ਹੋ। ਬਾਕੀ ਜਿਵੇਂ ਮਿਸਤਰੀ ਭਰਾਵਾਂ ਦੇ ਦੱਸਣ ਦੇ ਮੁਤਾਬਕ ਆ ਵੀ ਇਹਦੀ ਮੋਡੀਫਿਕੇਸ਼ਨ ਜਿਵੇਂ ਆਪਾਂ ਕਹਿ ਲਈਏ ਵੀ ਚੂੜੀ ਵਧਾ ਕੇ ਹਨਾ ਪਾਵਰ ਜੀ ਵਧਾਉਣੀ, ਇਹਦੀ ਪਹਿਲਾਂ ਹੀ ਪਾਵਰ ਵਧੀ ਹੁੰਦੀ ਆ ਦੱਸਣ ਦੇ ਮੁਤਾਬਕ ਆ। ਤੇ ਟਰਨ ਥ੍ਰੀ ਦੇ ਵਿੱਚ ਆ ਜਾਂਦਾ। ਤੇ ਬਾਕੀ ਸਾਰੇ ਹੈੱਡ ਤੁਸੀਂ ਦੇਖ ਸਕਦੇ ਹੋ ਵੀ ਉਵੇਂ ਹੀ ਰੱਖੇ ਵੇ ਆ, ਇਹ ਨਹੀਂ ਪਤਾ ਵੀ ਇਹਨਾਂ ਨੇ ਬਾਈ ਕੀਤੇ ਸੀਗੇ ਇੰਜਣ ਜੀਟਰ ਤੋਂ ਕਿ ਸੋਨਾਲੀਕਾ ਤੋਂ, ਪਰ ਇਹਦਾ ਜਿਹੜਾ ਕਿ ਇਹ ਫੋਰਡ ਛੱਤੀ ਸੌ ਦੇ ਲੱਗਿਆ ਹੋਇਆ ਸੀਗਾ ਇੰਜਣ ਇਹ। ਤੇ ਦੇਖਣ 'ਚ ਹੀ ਤੁਸੀਂ ਦੇਖ ਸਕਦੇ ਹੋ ਵੀ ਅਲੱਗ ਜਿਹਾ ਲੱਗਦਾ, ਪਰ ਇਹਨਾਂ ਦਾ ਇਹ ਫਾਇਦਾ ਵੀ ਆਪਾਂ ਨਾ ਇੰਜਣ ਜਿਹੜਾ ਮਰਜ਼ੀ ਚਾੜ੍ਹ ਸਕਦੇ ਆ ਤੇ ਪੰਤਾਲੀ ਪੰਜਾਹ ਐਚ ਪੀ ਤੱਕ ਦਾ। ਆਹ ਪੱਚੀ ਗਿਆਰਾਂ ਦੇ ਪੱਚੀ ਗਿਆਰਾਂ ਤੁਸੀਂ ਪਾਵਰ ਸਾਰੇ ਜਾਣਦੇ ਹੋ ਨਾ, ਤੇ ਪਿਛਲਾ ਹਿੱਸਾ ਉਹੀ ਰਹਿ ਗਿਆ, ਪਰ ਇਹਦੀ ਜਿਹੜੀ ਪਾਵਰ ਆ ਉਹ ਵੱਧ ਗਈ ਆ। ਤੇ ਬਾਈ ਕਹਿੰਦਾ ਹੁਣ ਨਜ਼ਾਰੇ ਆ, ਤੇ ਵੱਡੇ ਟਰੈਕਟਰ ਜਿਵੇਂ ਆਪਾਂ ਕਹਿ ਲਈਏ ਵੀ ਪੰਜਾਹ ਐਚ ਪੀ ਟਰੈਕਟਰ ਦੀ ਕੈਟਾਗਰੀ ਦੇ ਬਰਾਬਰ ਕੰਮ ਕਰਦਾ, ਪਾਵਰ ਸਟੀਅਰਿੰਗ ਕਰਾ ਰੱਖਿਆ ਬਾਈ ਨੇ, ਤੇ ਬਹੁਤ ਵਧੀਆ ਚੀਜ਼ ਹੈ। ਤੇ ਗੁਰਜਿੰਦਰ ਬਾਈ ਹੋਰ ਕੀ ਹੈ ਇਹਦੇ ਇੰਜਣ 'ਚ ਖਾਸ ਕੀ ਹੈ ਇਹੋ ਜਿਹਾ? ਬਸ ਉਹੀ ਇੰਜਣ ਆ, ਪਰ ਇਹ ਲੱਗਿਆ ਫੋਰਡ ਛੱਤੀ ਸੌ ਵਾਲੇ ਦੇ ਸੀਗਾ ਨਾ ਸੋਨਾਲੀਕਾ ਵਾਲਾ ਹੈ, ਤੇ ਨਾ ਹੀ ਇਹ ਹੈ ਜੀਟਰ ਦੀ ਤਕਨੀਕ ਵਾਲਾ, ਜੀਟਰ ਤੋਂ ਲਏ ਹੋਣੇ ਆ। ਕਮਾਲ ਹੈ। ਬਾਕੀ ਬਈ ਕਮੈਂਟ ਕਰਕੇ ਜ਼ਰੂਰ ਦੱਸਿਓ ਜੇ ਕਿਸੇ ਨੂੰ ਪਤਾ ਨਹੀਂ, ਫਿਰ ਆਪਾਂ ਰਿਸਰਚ ਕਰ ਲਾਂਗੇ ਕੋਈ। ਤੇ ਬਹੁਤ ਵਧੀਆ ਲੱਗਿਆ ਚੀਜ਼ ਇਹ, ਆਹ ਦੇਖ ਲਓ ਤੁਸੀਂ। ਤੇ ਰੋਟਾਵੇਟਰ ਵਗੈਰਾ ਮਾਰਦੇ ਆ, ਕੰਮ ਵਧੀਆ ਓਕੇ ਆ। ਤੇ ਆਹ ਚੀਜ਼ ਦਿਖਾਉਣੀ ਸੀ ਤੁਹਾਨੂੰ ਬਈ।